ਆਜੋ ਅੱਜ ਕਰਦੇ ਹਾਂ ਆਪਾਂ ਲਾਈਵ ਤੇ ਗੱਲਾਂ ਬਾਤਾਂ। ਸਵਾਗਤ ਹੈ ਤੁਹਾਡਾ ਮਾਨ ਮਕੈਨੀਕਲ YouTube channel ਦੇ ਉੱਤੇ। ਮੈਂ ਗੱਲ ਕਰ ਰਿਹਾ ਤੁਹਾਡਾ ਦੋਸਤ ਮਨਦੀਪ ਸਿੰਘ। ਤਾਂ ਆਪਣੇ ਲਾਈਵ ਨੂੰ ਕਰ ਦਿਓ ਜੀ ਵੱਧ ਤੋਂ ਵੱਧ ਸ਼ੇਅਰ। ਅੱਜ ਕਰਦੇ ਹਾਂ ਆਪਾਂ ਲਾਈਵ ਤੇ ਗੱਲਾਂ ਬਾਤਾਂ।
ਉਹ ਲੈ ਲਈ ਕਰਨ ਵਾਲਾ ਉਧਰ ਹੈ।
ਹਾਂਜੀ, ਕੀ ਹਾਲ ਚਾਲ ਨੇ ਸਾਰੇ ਦੋਸਤਾਂ ਦੇ? ਆਪਣਾ ਹਾਲ ਚਾਲ ਦੱਸੋ ਸਾਰੇ। ਜੇਕਰ ਵਧੀਆ ਤਾਂ ਗੁੱਡ, ਜੇ ਹਾਲ ਨਹੀਂ ਵਧੀਆ ਤਾਂ ਨੋ ਤੁਸੀਂ ਦੱਸ ਸਕਦੇ ਹੋ। ਇਹ ਆਪਾਂ ਵੋਟ ਦੀ ਆਪਸ਼ਨ ਦਿੱਤੀ ਹੈ, ਸਾਰੇ ਜਣੇ ਕੁਐਸਚਨ ਦੇ ਵਿੱਚ ਵੋਟ ਜ਼ਰੂਰ ਪਾਓ ਯੈਸ ਔਰ ਨੋ ਦੇ ਵਿੱਚ। 11 ਮੈਂਬਰ ਇਸ ਟਾਈਮ ਆਪਣੇ ਨਾਲ ਜੁੜ ਚੁੱਕੇ ਆ, ਪਰ ਵੋਟ ਹਜੇ ਇੱਕ ਜਣੇ ਨੇ ਪਾਈ ਆ। 12 ਜਣੇ ਹੋ ਚੁੱਕੇ ਆ, 13 ਜਣੇ ਹੋ ਚੁੱਕੇ ਆ ਬਈ ਹੁਣ। ਲਓ ਜੀ, ਇੱਕ ਜਣੇ ਨੇ ਯੈਸ ਦੇ ਵਿੱਚ ਵੋਟ ਕਰ ਦਿੱਤੀ ਹੈ। ਇਹ ਆਪਾਂ ਹਾਲ ਚਾਲ ਪੁੱਛ ਰਹੇ ਹਾਂ ਕਿ ਆਪਣੇ ਹਾਲ ਚਾਲ ਨੇ ਸਹੀ ਆ ਤਾਂ ਗੁੱਡ ਲਿਖੋ, ਜੇਕਰ ਹਾਲ ਵਧੀਆ ਨਹੀਂ ਹੈਗਾ ਤਾਂ ਨੋ ਤੁਸੀਂ ਕਰ ਸਕਦੇ ਹੋ। ਆਪਣੇ ਹਾਲ ਚਾਲ ਦੱਸਣ ਦੇ ਬਾਰੇ ਇਹ ਵੋਟ ਆਪਸ਼ਨ ਤੁਹਾਨੂੰ ਦਿੱਤੀ ਹੋਈ ਹੈ। ਆਪਣਾ ਹਾਲ ਚਾਲ ਤੁਸੀਂ ਦੱਸਣਾ ਹੈਗਾ, ਯੈਸ ਔਰ ਨੋ ਦੇ ਵਿੱਚ ਤੁਸੀਂ ਕਲਿੱਕ ਕਰ ਸਕਦੇ ਹੋ ਉੱਤੇ। ਦੋ ਜਣਿਆਂ ਨੇ ਵੋਟਾਂ ਪਾਈਆਂ ਹੈਗੀਆਂ, ਇੱਕ ਨੇ ਕਰਿਆ ਹੈਗਾ ਨੋ ਔਰ ਇੱਕ ਨੇ ਕੀਤਾ ਹੈਗਾ ਯੈਸ। ਸਾਰੇ ਦੋਸਤਾਂ ਦਾ ਸਵਾਗਤ ਹੈ ਜੀ ਤੁਹਾਡਾ ਮਾਨ ਮਕੈਨੀਕਲ YouTube channel ਦੇ ਉੱਤੇ, ਔਰ ਮੈਂ ਗੱਲ ਕਰ ਰਿਹਾ ਤੁਹਾਡਾ ਦੋਸਤ ਮਨਦੀਪ ਸਿੰਘ। ਹਾਂਜੀ, ਯੈਸ ਵਾਲੇ ਜ਼ਿਆਦਾ ਨੇ ਬਾਈ।
ਦੇਖਦੇ ਹਾਂ ਕਿਹੜੇ ਜਿੱਤਦੇ ਆ, ਯੈਸ ਵਾਲੇ ਜਿੱਤਦੇ ਆ ਜਾਂ ਨੋ ਵਾਲੇ ਜਿੱਤਦੇ ਆ। ਜਿਨ੍ਹਾਂ ਦਾ ਹਾਲ ਚਾਲ ਸਹੀ ਆ, ਗੁੱਡ ਆ, ਉਹ ਯੈਸ ਲਿਖਣ। ਜਿਨ੍ਹਾਂ ਦਾ ਹਾਲ ਚਾਲ ਨਹੀਂ ਸਹੀ ਹੈਗਾ, ਉਹ ਨੋ ਲਿਖ ਸਕਦੇ ਆ। ਹਾਂ ਬਾਈ, ਦੋਸਤ ਕਮੈਂਟਾਂ ਦੇ ਵਿੱਚ ਵੀ ਲਿਖ ਰਹੇ ਆ ਗੁੱਡ। ਬਹੁਤ ਜਣੇ ਕਮੈਂਟਾਂ ਦੇ ਵਿੱਚ ਗੁੱਡ ਲਿਖ ਰਹੇ ਆ। ਸਾਰਿਆਂ ਦਾ ਕਰਦੇ ਹਾਂ ਜੀ ਆਪਾਂ ਧੰਨਵਾਦ, ਜਿੰਨੇ ਦੋਸਤ ਆਪਣੇ ਨਾਲ ਆਨਲਾਈਨ ਜੁੜ ਚੁੱਕੇ ਆ। ਕਿਹੜੀ ਕਿਹੜੀ ਜਗ੍ਹਾ ਤੋਂ ਆਪਣੇ ਨਾਲ ਲਾਈਵ ਦੇਖ ਰਹੇ ਆ, ਕਮੈਂਟ ਦੇ ਵਿੱਚ ਜ਼ਰੂਰ ਲਿਖੋ ਜੀ ਸਾਰੇ ਜਾਣੇ। ਕਿੱਥੋਂ ਕਿੱਥੋਂ ਆਪਣੇ ਨਾਲ ਦੋਸਤ ਜੁੜ ਚੁੱਕੇ ਹੈਗੇ। ਹਾਂਜੀ, ਬਾਈ ਆਪਣੇ ਨਾਲ ਬਠਿੰਡੇ ਤੋਂ ਜੁੜੇ ਹੋਏ ਆ।
ਹਾਂਜੀ, ਆਪਣੇ ਨਾਲ ਦੋਸਤ ਹੋਰ ਨਵੇਂ ਜੁੜ ਚੁੱਕੇ ਆ, ਬਹੁਤ ਸਾਰੇ ਦੋਸਤ ਆਪਣੇ ਨਾਲ ਨਵੇਂ ਜੁੜ ਚੁੱਕੇ ਆ। ਉਹਨਾਂ ਨੂੰ ਦੱਸ ਦਈਏ ਆਪਾਂ ਜਿਹੜੀ ਆਪਸ਼ਨ ਰੱਖੀ ਹੋਈ ਹੈ ਯੈਸ ਔਰ ਨੋ ਦੀ, ਇੱਥੇ ਤੁਸੀਂ ਆਪਣਾ ਹਾਲ ਚਾਲ ਦੱਸਣਾ ਹੈਗਾ। ਜੇਕਰ ਆਪਣਾ ਹਾਲ ਚਾਲ ਗੁੱਡ ਹੈ, ਵਧੀਆ, ਤਾਂ ਯੈਸ ਲਿਖਣਾ ਹੈਗਾ। ਜੇ ਹਾਲ ਨਹੀਂ ਵਧੀਆ ਤਾਂ ਨੋ ਲਿਖਣਾ ਹੈਗਾ। ਤੁਸੀਂ ਉਸ ਦੇ ਉੱਪਰ ਟੱਚ ਕਰਨਾ ਹੈਗਾ। ਯੈਸ ਔਰ ਨੋ ਦੇ ਉੱਤੇ ਤੁਸੀਂ ਟੱਚ ਕਰਕੇ ਆਪਣੀ ਵੋਟ ਪਾ ਸਕਦੇ ਹੋ ਜੀ। ਹੁਣ ਤੱਕ ਆਪਾਂ ਨੇ 7 ਜਣਿਆਂ ਨੇ ਵੋਟਾਂ ਪਾਈਆਂ ਹੈਗੀਆਂ।
ਹਾਂਜੀ, ਬਰੋਬਰ ਵੋਟਾਂ ਹੋ ਚੁੱਕੀਆਂ, ਯੈਸ ਵਾਲੇ ਵੀ ਔਰ ਨੋ ਵਾਲੇ ਬਰੋਬਰ ਹੋ ਚੁੱਕੀ ਆ, 50-50%। ਤੁਸੀਂ ਆਪਣੀ ਵੋਟ ਪਾ ਸਕਦੇ ਹੋ ਜੀ ਯੈਸ ਔਰ ਨੋ ਦੇ ਵਿੱਚ ਕਮੈਂਟ ਕਰਕੇ। ਜੇਕਰ ਤੁਹਾਡਾ ਹਾਲ ਬਹੁਤ ਵਧੀਆ, ਗੁੱਡ ਆ, ਤੁਸੀਂ ਯੈਸ ਦੇ ਉੱਤੇ ਕਮੈਂਟ ਕਰ ਸਕਦੇ ਹੋ। ਜੇ ਤੁਹਾਡਾ ਹਾਲ ਵਧੀਆ ਨਹੀਂ ਹੈਗਾ ਤਾਂ ਤੁਸੀਂ ਨੋ ਦੇ ਉੱਤੇ ਕਲਿੱਕ ਕਰ ਸਕਦੇ ਹੋ ਜੀ। ਦੇਖਦੇ ਹਾਂ ਆਪਾਂ ਕਿੰਨਾ ਦੀ ਗਿਣਤੀ ਵੱਧਦੀ ਆ। ਔਰ ਕਮੈਂਟ ਦੇ ਵਿੱਚ ਇਹ ਵੀ ਲਿਖੋ ਕਿ ਤੁਸੀਂ ਆਪਣੇ ਨਾਲ ਕਿੱਥੋਂ ਕਿੱਥੋਂ ਜੁੜ ਚੁੱਕੇ ਹੋ, ਕਿਹੜਾ ਤੁਹਾਡਾ ਜ਼ਿਲ੍ਹਾ ਹੈਗਾ, ਪਿੰਡ ਹੈਗਾ, ਸ਼ਹਿਰ ਹੈਗਾ।
ਹਾਂਜੀ, ਜੈਸ ਵਾਲੇ ਦੀ ਗਿਣਤੀ ਵੱਧ ਚੁੱਕੀ ਆ। ਹੁਣ ਆਪਣੇ ਨਾਲ ਜੈਸ ਵਾਲੇ ਵੱਧ ਚੁੱਕੇ ਹੈਗੇ। ਤੁਸੀਂ ਆਪਣਾ ਹਾਲ ਚਾਲ ਦੱਸਣਾ ਹੈਗਾ। ਜੇਕਰ ਤੁਹਾਡਾ ਹਾਲ ਵਧੀਆ ਤਾਂ ਤੁਸੀਂ ਜੈਸ ਦੇ ਉੱਤੇ ਕਲਿੱਕ ਕਰਨਾ ਹੈਗਾ। ਜੇਕਰ ਹਾਲ ਚਾਲ ਨਹੀਂ ਵਧੀਆ ਤਾਂ ਤੁਸੀਂ ਨੋ ਦੇ ਉੱਤੇ ਕਲਿੱਕ ਕਰ ਸਕਦੇ ਹੋ ਜੀ। ਨਵੇਂ ਦੋਸਤ ਆਪਣੇ ਨਾਲ ਜੁੜ ਚੁੱਕੇ ਆ, ਉਹਨਾਂ ਨੂੰ ਆਪਾਂ ਜੋ ਬੋਟ ਦੀ ਆਪਸ਼ਨ ਹੈਗੀ ਆ ਦੁਬਾਰੇ ਸਾਰਿਆਂ ਨੂੰ ਦੱਸ ਦਿੱਤੀ ਹੈਗੀ ਆ। ਹੁਣ ਫੇਰ 50-50 ਜਾਣੇ ਹੋ ਚੁੱਕੇ ਹੈਗੇ। 10 ਜਣੇ ਨੇ ਆਪਾਂ ਨੂੰ ਵੋਟ ਪਾ ਦਿੱਤੀ ਹੈਗੀ ਆ। ਜੈਸ ਅਤੇ ਨੋ ਵਾਲੇ ਹੋ ਚੁੱਕੇ ਹੈਗੇ ਬਰੋਬਰ।